ਸਾਹਿਬ ਅਤੇ ਡੀਸੀਪੀ ਲਾਅ ਐਂਡ ਆਰਡਰ ਅਤੇ ਡੀਸੀਪੀ ਇਨਵੈਸਟੀਗੇਸ਼ਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਜੇਰੇ ਨਿਗਰਾਨੀ ਮੇਰੇ ਐਸਐਚਓ ਕੈਂਟ ਐਸਆਈ ਅਮਨਦੀਪ ਕੌਰ ਵੱਲੋਂ ਜਿਹੜਾ ਵਾ ਇੱਕ ਮੁਕੱਦਮਾ 155/24 ਦਰਜ ਹੋਇਆ ਸੀ। ਇਹ 24/9 ਨੂੰ ਇੱਕ ਐਕਟਿਵਾ ਚੋਰੀ ਹੋਈ ਸੀ ਗੁਰੂ ਅਰਜਨ ਦੇਵ ਨਗਰ ਇਲਾਕੇ ਚੋਂ, ਕੈਂਟ ਦੇ ਏਰੀਏ ਚੋਂ। ਇਹਨਾਂ ਨੇ ਐਕਟਿਵਾ ਨੂੰ ਫਾਲੋ ਕਰਦੇ ਕਰਦੇ ਉਹ ਸੀਸੀਟੀਵੀ ਕੈਮਰੇ ਤੋਂ ਜਿਹੜਾ ਇਹ 'ਚ ਵਿਨੋਦ ਸ਼ਰਮਾ ਤੇ ਅਰਜਨ ਸੈਣੀ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ। ਮਨੋਜ ਸ਼ਰਮਾ ਮੁਨੀ ਪਾਰਕ ਦਾ ਰਹਿਣ ਵਾਲਾ ਤੇ ਅਰਜਨ ਸੈਣੀ ਪਠਾਨਕੋਟ ਦਾ ਰਹਿਣ ਵਾਲਾ ਵਾ। ਇਹ ਅਰਜਨ ਸੈਣੀ ਪਹਿਲਾਂ ਪਠਾਨਕੋਟ ਦੇ ਵਿੱਚ ਇਹਦੇ ਖਿਲਾਫ 7 ਮੁਕੱਦਮੇ ਦਰਜ ਨੇ, ਉੱਥੇ ਜੇ ਵਹੀਕਲ ਚੋਰੀ ਦੀ ਵਾਰਦਾਤ ਕਰਦਾ ਸੀ। ਹੁਣ ਇਹ ਅੰਮ੍ਰਿਤਸਰ ਆ ਕੇ ਚੋਰੀ ਕਰਨ ਲੱਗ ਪਿਆ। ਇਸ ਜਿਹੜੀ ਮੁਕੱਦਮੇ ਵਿੱਚ ਜਿਹੜੀ ਐਕਟਿਵਾ ਚੋਰੀ ਕੀਤੀ ਸੀ, ਉਹ ਬਰਾਮਦ ਕੀਤੀ ਹੈ। ਇਸ ਤੋਂ ਇਲਾਵਾ ਇਹਦੇ ਕੋਲ ਦੋ ਚੋਰੀ ਦੀਆਂ ਹੋਰ ਐਕਟਿਵਾ ਬਰਾਮਦ ਕੀਤੀਆਂ। ਇਹ ਬੰਦੇ ਫਿਲਹਾਲ ਸਾਡੇ ਤੋਂ ਰਿਮਾਂਡ ਤੇ ਨੇ, ਸਾਡੇ ਕੋਲ ਇਹਨਾਂ ਕੋਲ ਹੋਰ ਰਿਕਵਰੀ ਹੋਣ ਦੀ ਆਸ ਹੈ। ਇਸ ਤੋਂ ਇਲਾਵਾ 160 ਨੰਬਰ ਮੁਕੱਦਮਾ ਜਿਹੜਾ ਵਾ, ਇਹਦੇ ਵਿੱਚ ਅਸੀਂ ਸ਼ਰਨਜੀਤ ਸਿੰਘ ਨਾਂ ਦਾ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਵਾ। ਇਹਦੇ ਕੋਲੋਂ ਤਿੰਨ ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ ਨੇ। ਇਹ ਸਾਡੇ ਕੋਲ ਰਿਮਾਂਡ ਤੇ ਹੈ, ਇਹਦੇ ਕੋਲ ਹੋਰ ਵੀ ਬਰਾਮਦਗੀ ਹੋਣ ਦੀ ਆਸ ਹੈ। ਅਸੀਂ ਅੱਜ ਬਰਾਮਦਗੀ ਕਰਾਂਗੇ ਇਹਦੇ ਕੋਲ।
ਜਿਹੜਾ ਪਠਾਨਕੋਟ ਰਹਿੰਦਾ ਸੀ, ਇੱਥੇ ਆ ਕੇ ਰਹਿੰਦਾ ਕਿੱਥੇ ਆਇਆ ਸੀ?
ਇਹ ਜਿਹੜਾ ਦੂਸਰਾ ਇਹਦਾ ਦੋਸ਼ੀ ਹੈ, ਵਿਨੋਦ ਸ਼ਰਮਾ ਦਾ ਸਾਥੀ, ਉਹਦੇ ਕੋਲ ਰਹਿੰਦਾ ਸੀ। ਇੱਥੋਂ ਵਹੀਕਲ ਚੋਰੀ ਕਰਕੇ ਉੱਥੇ ਲੈ ਜਾਂਦਾ ਸੀ।
ਇਹ ਪਠਾਨਕੋਟ ਜਾ ਕੇ ਵੇਚਦਾ ਸੀ?
ਉੱਥੇ ਜਾ ਕੇ ਵੇਚਦਾ ਸੀ।
ਤੇ ਉੱਥੇ ਕੋਈ ਬੰਦੇ ਟਰੇਸ ਹੋਏ ਜਿਨ੍ਹਾਂ ਨੂੰ ਵੇਚਦਾ ਸੀ?
ਅਜੇ ਫਰਦਰ ਸਾਡੇ ਕੋਲ ਕੋਸ਼ਿਸ਼ ਕਰ ਰਹੇ ਹਾਂ, ਰਿਮਾਂਡ ਤੇ ਆ। ਅਸੀਂ ਜਿਹੜੇ ਬੰਦਿਆਂ ਨੂੰ ਵਹੀਕਲ ਵੇਚਦੇ, ਉਹ ਵੀ ਗ੍ਰਿਫਤਾਰ ਕਰਾਂਗੇ, ਉਹਨਾਂ ਨੂੰ ਨਾਮਜ਼ਦ ਕਰਾਂਗੇ।
ਕਿੰਨੀਆਂ ਵਹੀਕਲਸ ਹਾਲੇ ਤੱਕ ਸਰ ਇਹ ਚੋਰੀ ਕਰ ਚੁੱਕੇ?
ਇਹਨਾਂ ਕੋਲੋਂ ਤੇ ਤਿੰਨ ਬਰਾਮਦ ਹੋਏ ਨੇ ਸੀ। ਫਰਦਰ ਇੰਟਰੋਗੇਸ਼ਨ ਚੱਲ ਰਹੀ ਇਹਨਾਂ ਦੀ ਤੇ ਬਾਕੀ ਸਾਰਾ ਡਿਟੇਲ ਲਵਾਂਗੇ ਵੀ ਕਿੰਨਾ ਕਿੱਥੇ ਚੋਰੀਆਂ ਕੀਤੀਆਂ, ਕਿੱਥੇ ਵੇਚੇ ਇਹਨਾਂ ਨੇ।
ਉਹਨਾਂ ਤੇ ਵੀ ਕਾਰਵਾਈ ਹੋਏਗੀ ਜਿਨ੍ਹਾਂ ਨੂੰ ਵੇਚੇ ਗਏ ਨੇ?
ਬਿਲਕੁਲ, ਜਿਹੜੇ ਖਰੀਦਦੇ ਆ ਉਹਨਾਂ ਤੇ ਵੀ ਕਾਰਵਾਈ ਹੋਏਗੀ।
ਸਰ, ਇਹ ਜਿਹੜਾ ਇਹਦਾ ਨਾਲ ਦਾ ਸਾਥੀ ਸੀ, ਇਹ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ?
ਇਹ ਤੇ ਪਹਿਲਾਂ ਕਾਫੀ ਦੇਰ ਤੋਂ ਇਹਦੇ ਨਾਲ ਹੀ ਆ। ਪਹਿਲਾਂ ਉੱਥੋਂ ਪਠਾਨਕੋਟ ਤੋਂ ਚੋਰੀ ਕਰਦੇ, ਸੱਤ ਮੁਕੱਦਮੇ ਦਰਜ ਇਹਨਾਂ ਦੇ ਪਹਿਲਾਂ। ਜਿਹੜਾ ਦੂਸਰਾ ਦੋਸ਼ੀ ਹੈ, ਉਹ 'ਤੇ ਮੁਕੱਦਮਾ ਕੋਈ ਦਰਜ ਨਹੀਂ, ਪਰ ਤਿੰਨ ਵਹੀਕਲ ਉਹਦੇ ਕੋਲ ਬਰਾਮਦ ਹੋਏ ਨੇ।
ਏਜ ਕਿੰਨੀ ਇਹਨਾਂ ਦੀ?
20 ਤੋਂ 22 ਸਾਲ ਦੇ।
20 ਤੋਂ 22 ਸਾਲ ਦੇ। ਪੜ੍ਹੇ ਲਿਖੇ ਕਿ ਅਨਪੜ੍ਹ ਹੈ?
ਜੀ ਸਾਰੇ। ਕੋਈ 10 ਹੈ, ਕੋਈ ਪਲੱਸ 2 ਪੜ੍ਹਿਆ ਵਾ ਤੇ ਨਸ਼ੇ ਦੇ ਆਦੀ ਨੇ।
ਨਸ਼ੇ ਦੇ ਆਦੀ। ਤੇ ਸਰ, ਲੱਗਦਾ ਵੀ ਹੋਰ ਵੀ ਰਿਕਵਰੀ ਹੋ ਸਕਦੀ ਹੈ?
ਬਿਲਕੁਲ, ਫਰਦਰ ਇੰਟਰੋਗੇਸ਼ਨ ਚੱਲ ਰਹੀ ਹੈ, ਰਿਮਾਂਡ ਤੇ ਹੈ। ਸਾਨੂੰ ਆਸ ਹੈ ਕਿ ਹੋਰ ਰਿਕਵਰੀ ਹੋਏਗੀ ਨਾ।
ਲੱਗਦਾ ਨਹੀਂ ਕਿ ਜਿਹੜਾ ਕਿ ਸ਼ਰਨਜੀਤ ਦਾ ਟੇਲਰ ਦਾ ਕੰਮ ਕਰਦਾ ਸੀ, ਨਸ਼ੇ ਕਰਨ ਦਾ ਜਿਹੜਾ ਆਦੀ ਹੈ, ਉਹਦੇ ਕਰਕੇ ਉਹ ਇਹ ਐਵੇਂ ਦੇ ਕੰਮ ਕਰਦਾ ਸੀ?
ਬਿਲਕੁਲ, ਨਸ਼ੇ ਦੀ ਪੂਰਤੀ ਖਾਤਰ ਇਹ ਵਹੀਕਲ ਚੋਰੀ ਕਰਕੇ ਸਸਤੇ ਭਾਅ ਦੇ ਵੇਚ ਦਿੰਦੇ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ?
3 ਦਿਨ ਦਾ ਰਿਮਾਂਡ ਸਾਡੇ ਕੋਲ।
ਠੀਕ।
Thank you ਜੀ।